ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਪੈਸ਼ਲ ਟ੍ਰੇਨ ਦੇ, ਜੋ ਕਿ ਹਜੂਰ ਸਾਹਿਬ ਤੋਂ ਪੰਜ ਤਖਤਾਂ ਦੀ ਯਾਤਰਾ ਵਾਸਤੇ ਚੱਲੀ ਹੈ। ਰਾਤ ਫਤਿਹਗੜ੍ਹ ਸਾਹਿਬ ਸਟੇ ਕਰਨ ਤੋਂ ਬਾਅਦ ਇਹ ਟ੍ਰੇਨ ਹੁਣ ਸਰਹੰਦ ਰੇਲਵੇ ਸਟੇਸ਼ਨ ਪਹੁੰਚ ਗਈ। ਇੱਥੋਂ ਹੁਣ ਇਹ ਟ੍ਰੇਨ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਬਠਿੰਡੇ ਲਈ ਰਵਾਨਾ ਹੋਏਗੀ। ਹਜੂਰ ਸਾਹਿਬ ਤੋਂ ਆਈ ਸੰਗਤ ਆਪਣਾ ਸਮਾਨ ਟ੍ਰੇਨ 'ਚ ਰੱਖ ਰਹੇ ਹੈ, ਕਿਉਂਕਿ ਕੁਝ ਹੀ ਸਮੇਂ ਬਾਅਦ ਇਹ ਟ੍ਰੇਨ ਤਖਤ ਸ੍ਰੀ ਦਮਦਮਾ ਸਾਹਿਬ ਲਈ ਰਵਾਨਾ ਹੋ ਜਾਏਗੀ। ਦਰਸ਼ਨ ਕਰੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਅੱਗੇ ਵੰਸ਼ਜ, ਜਿਹੜੇ ਪੁਰਾਤਨ ਘੋੜੇ ਸੀ, ਇਹ ਉਹ ਘੋੜੇ। ਸ਼ੁਕਰ ਹੈ ਵਾਹਿਗੁਰੂ ਦਾ ਜਿਹਨੇ ਮੌਕਾ ਦਿੱਤਾ ਇੱਥੇ ਆਉਣ ਦਾ। ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਬਿਲਕੁਲ ਡਿਫਰੈਂਟ ਐਕਸਪੀਰੀਅੰਸ ਹੈ ਜੀ ਇੱਥੇ ਆਉਣ ਦਾ। ਮੈਂ ਤਾਂ ਕਹੂੰਗਾ ਤੁਹਾਡੇ ਸ਼ਹਿਰ ਜਿੱਥੇ ਜਿੱਥੇ ਵੀ ਇਹ ਟ੍ਰੇਨ ਲੰਘਦੀ ਹੈ, ਜ਼ਰੂਰ ਦੇਖਣ ਜਾਇਓ, ਜ਼ਰੂਰ ਦਰਸ਼ਨ ਕਰਕੇ ਆਇਓ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਜਿੰਨੇ ਵੀ ਸਾਰੇ ਹਜੂਰ ਸਾਹਿਬ ਤੋਂ ਆਏ ਆ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਮਾਤਾ ਮਾਤਾ ਗੁਜਰ ਕੌਰ ਜੀ, ਆਪ ਜੀਆਂ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਰਾਤ ਦੇ ਵਿਸ਼ਰਾਮ ਤੋਂ ਉਪਰੰਤ ਅਗਲੇ ਪੜਾਅ ਵਾਸਤੇ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਸਤਿਗੁਰ ਜੀਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਕਿਰਪਾ ਕਰੋ। ਇਸ ਸਮੇਂ ਆਪ ਦੇ ਕਮਰ ਕੁਸੇ ਕਮਰ ਕੱਸੇ ਖੁੱਲਣ ਲੱਗੇ ਨੇ। ਆਪ ਤੋਂ ਸਮੂਹ ਸੰਗਤਾਂ ਨੂੰ ਅਗਲੇ ਨਗਰ ਕੀਰਤਨ ਦੇ ਪੜਾਅ ਵਾਸਤੇ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਸਮੂਹ ਸੰਗਤਾਂ ਹਾਜ਼ਰ ਨੇ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤਨ ਕਰਕੇ ਮਨ ਕਰਕੇ ਸੇਵਾਵਾਂ ਕੀਤੀਆਂ, ਸਰਬੱਤ ਸੰਗਤਾਂ ਦੇ ਕੀਤੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਮੁਆਫ ਕਰਨੀਆਂ, ਅੱਗੇ ਤੋਂ ਸੁਮੱਤ ਬਖਸ਼ਣੀ, ਸਰਬੱਤ ਦੇ ਕਾਰਜ ਰਾਸ ਕਰ। ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ।
ਜੇ ਤੁਹਾਨੂੰ ਵੀਡੀਓ 'ਚ ਕੁਛ ਵੀ ਵਧੀਆ ਲੱਗਿਆ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ, ਰੱਬ ਰਾਖਾ।